ਸ਼ੇਕਰ ਨੰਬਰ ਗਿਣਨਾ ਜਰੂਰ ਹੈ ਦੇਸ਼ਲਾਕਾ ਦੇਸ਼ਲਾਕਾ ਅੱਗੇ ਜਾਂਦੇ ਹੋਗੇ ਆ ਮੈਂ ਤੁਹਾਨੂੰ ਪਾਣਾ ਫਿਰ ਯਾਰ ਭੰਨ ਡਰ ਲੱਗਣ ਦੇ ਅੰਦਰ ਅੱਗੇ ਜਾ ਕੇ ਯਾਰ ਮੈਂ ਕਹਿੰਦਾ ਜਿੱਥੇ ਘੱਟ ਕੇ ਡੰਗਾ ਟੁੱਟਣੇ ਵਾਲਾ ਆ ਜਾਓ ਡੰਗੇ ਦੇ ਉੱਪਰੋਂ ਪਾਣੀ ਆਂੜਿਆ ਤਾਰਿਆ ਤੂੰ ਕੀ ਢਾਂਡਿਆ ਓਏ ਹਾਂ ਓ ਪਾਣੀ ਦੇ ਓਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਗੱਟਾ ਮੇਰਾ ਪਲ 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 ਬਲ ਪਲ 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 ਵਾਹਿਗੁਰੂ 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 ਉਹ ਬਾਬਾ ਖਵਾ ਜਾ ਫਿਰ ਭਲਾ ਕਰ ਹੁਣ ਥੋੜਾ ਜਿਹਾ ਬੋਜੀ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਤੇ ਆ ਮੀਓ ਮਨਾਉਣ ਦੇ ਇੱਥੇ ਬਣਾਉਣੇ ਥੱਲੇ ਪਾਣੀ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ ਨਖੇ ਵਾਲੀ ਗੰਦ ਤੇ ਪਣੀ ਡੜ ਗਿਆ ਨਖੇ ਵਾਲੀ ਤੇ ਓ ਮੈਂ ਆ ਗਾੜਾ ਬਾਲ ਬਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਖੇ ਜਾ ਪੱਥਾ ਟੇਕ ਬਾਬੇ ਦੇ ਬਿਆ ਪ੍ਰਸ਼ਾਦ ਮਣੇ ਜਾ ਪ੍ਰਸ਼ਾਦ ਲਿਆ ਪੱਥਾ ਟਗੀਏ ਲਾ ਆ ਪਾਣੀ ਦੇ ਬਿਲਕੁਲ ਗੰਡੇ ਦੇ ਓਏ ਓ ਠੀਕ ਹੋ ਗਿਆ ਪਾਗੋ ਦੇ ਕੋਵੇ ਇਹ ਤੋ ਆਟ ਉੜ ਜਣੀ ਓਏ ਇਹ ਦੀਵਾਰ ਉੜ ਸਾਡੇ ਕੋ ਮਸਾ ਟੇ ਕੋ ਮਸਾ ਟੇ ਕੋ ਬਾਬੇ ਦੇ ਇਹ ਕਸ਼ਮੀਰ ਨਾਲ ਪਾਣੀ ਜਾਏਗਾ ਨਾ ਤੇ ਲੱਗਦਾ